ਖੋਜੀ ਲਿਆਂਦੇ ਆ ਜੀ ਪੰਜ। ਆਹ ਦੇਖ ਲਓ, ਇੱਕ ਸਾਈਡ ਨੂੰ ਸ਼ੁਰੂ ਹੋ ਗਏ ਆ। ਜਿੰਨੀ ਜ਼ਿਆਦਾ ਗਹਿਰਾਈ 'ਚ ਜਾਈ ਜਾਂਦੇ ਆ, ਉਨਾ ਜ਼ਿਆਦਾ। ਆਹ ਦੇਖੋ, ਬਿੱਲੂ ਨੇ ਬਹੁਤ ਕੁਝ ਲੱਭ ਲਿਆ ਹੈ ਜੀ। ਨੰਬਰ ਪਲੇਟ ਤੱਕ ਲੱਭ ਲਈ। ਲਓ ਜੀ, ਹੁਣ ਸਨਮਾਨਿਤ ਕੀਤਾ ਜਾਊਗਾ। ਬਾਹਰ ਆ ਗਿਆ ਤੇ ਆਹ ਦੇਖ ਲਓ, ਆਹ ਮੋਟਰ ਲੱਭ ਕੇ ਲੈ ਆਇਆ ਮੁੰਡਾ। ਆਹ ਦੇਖ ਲਓ ਜੀ, ਬਹੁਤ ਵਧੀਆ ਲੱਗਿਆ। ਇੱਧਰ ਭਾਜੀ ਹੁਣੀ ਵੀ ਬਹੁਤ ਯੋਗਦਾਨ ਪਾ ਰਹੇ ਆ। ਹਾਂਜੀ ਹਾਂਜੀ, ਆਹ ਲਓ ਦੇਖੋ, ਆਹ ਦੇਖੋ, ਇੱਧਰ ਬਜ਼ੁਰਗਾਂ ਨੇ ਵੀ ਕਾਫੀ ਕੁਝ ਲੱਭ ਲਿਆ ਆ। ਇਹ ਵੀ ਹਟ ਨਹੀਂ ਰਹੇ। ਆਹ ਪਲੇਟ ਇਹਨਾਂ ਨੇ ਵੀ ਲੱਭ ਲਈ ਆ ਕੋਈ।
ਮਾਲ ਉੱਪਰ ਹੀ ਹੈ ਜੀ। ਇਹਨਾਂ ਦਾ ਆਪਾਂ ਬੰਬ ਤਿਆਰ ਕਰਨਾ।
ਖੋਜੀ ਲਿਆਂਦੇ ਆ ਜੀ ਪੰਜ। ਆਹ ਦੇਖ ਲਓ, ਇੱਕ ਸਾਈਡ ਨੂੰ ਸ਼ੁਰੂ ਹੋ ਗਏ ਆ। ਜਿੰਨੀ ਜ਼ਿਆਦਾ ਗਹਿਰਾਈ 'ਚ ਜਾਈ ਜਾਂਦੇ ਆ, ਉਨਾ ਜ਼ਿਆਦਾ। ਆਹ ਦੇਖੋ, ਬਿੱਲੂ ਨੇ ਬਹੁਤ ਕੁਝ ਲੱਭ ਲਿਆ ਹੈ ਜੀ। ਨੰਬਰ ਪਲੇਟ ਤੱਕ ਲੱਭ ਲਈ। ਲਓ ਜੀ, ਹੁਣ ਸਨਮਾਨਿਤ ਕੀਤਾ ਜਾਊਗਾ। ਬਾਹਰ ਆ ਗਿਆ ਤੇ ਆਹ ਦੇਖ ਲਓ, ਆਹ ਮੋਟਰ ਲੱਭ ਕੇ ਲੈ ਆਇਆ ਮੁੰਡਾ। ਆਹ ਦੇਖ ਲਓ ਜੀ, ਬਹੁਤ ਵਧੀਆ ਲੱਗਿਆ। ਇੱਧਰ ਭਾਜੀ ਹੁਣੀ ਵੀ ਬਹੁਤ ਯੋਗਦਾਨ ਪਾ ਰਹੇ ਆ। ਹਾਂਜੀ ਹਾਂਜੀ।
ਕਿਹੜੇ ਪਿੰਡ ਤੋਂ ਹੈ?
ਪਿੰਡ ਖਲਿਆਣ ਜੀ।
ਜਿਹੜੇ ਆਹ ਵਾਲੇ ਆ ਗਿਰਿਆ ਜਿਹੜੇ ਹਾਂ ਹਾਂ
ਹਾਂਜੀ, ਹਾਂਜੀ, ਖਲਿਆਣ ਦੇ ਆ। ਤੇ ਇਸ ਟਾਈਮ ਆਪਾਂ ਉੱਚੇ 'ਚ ਖੜੇ ਆ।
ਹਾਂ ਹਾਂ ਹਾਂ, ਸਾਹਮਣੇ ਪਿਆ।
ਇੱਥੇ ਵੀ ਤੁਹਾਨੂੰ ਪਤਾ ਹੀ ਆ, ਹਵਾ 'ਚ ਨਸ਼ਟ ਕੀਤਾ ਗਿਆ।
ਠੀਕ।
ਮਿਜ਼ਾਈਲ ਨੂੰ ਹਵਾ 'ਚ ਨਸ਼ਟ ਕੀਤਾ।
ਠੀਕ।
ਤੇ ਬਾਕੀ ਉੱਥੇ ਦਾ ਪਿੰਡ ਤੋਂ ਮਤਲਬ ਕਿਲੋਮੀਟਰ ਦੀ ਦੂਰੀ ਤੇ ਬਾਹਰ ਖੇਤਾਂ ਦੇ ਵਿੱਚ ਬਲਾਸਟ ਹੋਇਆ।
ਠੀਕ। ਕਿੰਨੇ ਕੁ ਵਜੇ ਹੋਇਆ ਇਹ?
ਮਤਲਬ ਪਿੰਡ ਖਲਿਆਣ ਜੀ।
ਨਹੀਂ, ਕਿੰਨੇ ਕੁ ਵਜੇ ਹੋਇਆ?
3:30 ਵਜੇ ਹੋਇਆ ਜੀ। ਰਾਤ ਦੇ 3, 3:30 ਵਜੇ ਬਲਾਸਟ ਹੋਇਆ ਹੈ। ਹਾਂਜੀ।
ਠੀਕ ਠੀਕ। ਤੁਹਾਡਾ ਸ਼ੁਭ ਨਾਂ ਕੀ ਹੈ ਜੀ?
ਕੋਮਲਜੀਤ ਸਿੰਘ ਜੀ।
ਕੋਮਲਜੀਤ ਸਿੰਘ।
ਹਾਂਜੀ, ਕੋਮਲਜੀਤ ਸਿੰਘ।